ਹਾਂਜੀ, ਗਾਵਾਂ ਦੇ ਜਿਹੜੇ ਸੀਗੇ, 10 ਗਾਵਾਂ ਆਈਆਂ ਸੀ ਮੁਕਾਬਲੇ ਦੇ ਵਿੱਚ, ਉਹਨਾਂ ਦੇ ਫੈਸਲੇ ਸ਼ੁਰੂ ਹੋਣ ਲੱਗੇ ਨੇ। 10 ਨੰਬਰ ਤੇ ਉਹ ਗਾਂ ਆਈ ਹੈ। ਆਹ ਸਾਰੀਆਂ ਗਾਵਾਂ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਸ਼ਾਨਦਾਰ। ਬਹੁਤ ਹੀ ਸ਼ਾਨਦਾਰ ਗਾਵਾਂ ਨੇ ਜਿਹੜੀਆਂ ਇੱਥੇ ਮੁਕਾਬਲੇ ਦੇ ਵਿੱਚ 10 ਗਾਵਾਂ।
She's wide, she's long, she had a really good rump and really good feet and legs. For the day, for a higher placement, we want the udder for the placement a little bit better attached.
ਬਹੁਤ ਹੀ ਚੰਗੀ ਗਾਂ ਜੀ, ਫੀਟ ਐਂਡ ਲੈਗਸ ਬਹੁਤ ਵਧੀਆ ਨੇ, ਫਰੇਮ ਵੀ ਠੀਕ ਹੈ, ਬਟ ਜੇ ਗਾਂ ਨੂੰ ਉੱਤੇ ਹੋਰ ਕਲਾਸ ਦੇ ਵਿੱਚ ਕੰਪੀਟ ਕਰਨਾ ਸੀ ਤਾਂ ਇਹਦਾ ਫਰੰਟ ਅੱਡਰ ਜਿਹੜਾ ਹੈਗਾ ਇਹਦੀਆਂ ਪੇਸ਼ਕਸ਼ ਜਿਹੜੀ ਹੈਗੀ ਨੇ ਉਹ ਘੱਟ ਨੇ।
ਇਹ ਗਾਂ ਆਈ ਹੈ 10ਵੇਂ ਨੰਬਰ ਤੇ। ਨੌਵਾਂ ਨੰਬਰ ਆਊਗਾ।
ਇੱਧਰ ਹੋ ਜਾਓ, ਇੱਧਰ ਹੋ ਜਾਓ। ਪਿੱਛੇ ਹੋ ਗਾਂ, ਇੱਥੇ ਇੱਥੇ ਲਵਾਓ ਗਾਂ। ਭਾਜੀ, ਤੁਹਾਡੀ ਰਿਸਪੌਂਸਿਬਿਲਿਟੀ ਹੈ, ਗਾਂ ਨੂੰ ਸਹੀ ਪੋਜੀਸ਼ਨ ਲੈ ਕੇ ਆਉਣਾ। ਜੇ ਫਾਰਮਰ ਨਹੀਂ ਲਾ ਰਿਹਾ, ਤੁਸੀਂ ਲਵਾਓਗੇ ਉਹ।
ਇਹ ਜਿਹੜੀ ਗਾਂ ਤੁਸੀਂ ਦੇਖ ਰਹੇ ਹੋ, 9ਵੇਂ ਨੰਬਰ ਤੇ ਆਈ ਹੈ।
Also really, really nice.
ਬਾਈ ਬਠਿੰਡੇ ਵਾਲੇ ਨੇ।
Cow with a really nice rump structure.
ਇਹ 9ਵੇਂ ਨੰਬਰ ਵਾਲੀ ਗਾਂ ਹੈ ਦੋਸਤੋ।
Nice feet and legs, we like the udder, but for today she's a little bit, we like her a little bit more open.
ਬਹੁਤ ਹੀ ਚੰਗੀ ਗਾਂ, ਬੈਲੈਂਸ ਗਾਂ, ਬਹੁਤ ਵਧੀਆ ਨੇ। ਬਸ ਜਿਹੜੀ ਅੱਜ ਗਾਂ ਨੂੰ ਕੰਪੀਟ ਕਰਨਾ।
ਇਹ 9ਵੇਂ ਨੰਬਰ ਦੀ ਗਾਂ ਹੈ ਜੀ।
ਥੱਲੇ ਨੂੰ ਵੀ ਉੱਪਰ ਚਾਹੀਦੀ ਆ ਤੇ ਨਾਲੇ ਥੱਲੇ ਨੂੰ ਵੀ ਚਾਹੀਦੀ ਹੈ। ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਬਹੁਤ ਮੁਬਾਰਕ ਜੀ ਅਮਰਿੰਦਰ ਸਿੰਘ ਨੂੰ, ਜੋੜ ਵਾਲੇ ਬਾਬਾ ਦੀਆਂ।
ਹਾਂਜੀ, ਸਾਹਮਣੇ ਜੀ ਬਿਲਕੁਲ।
ਇਹ ਜਿਹੜੇ ਮੁਕਾਬਲੇ ਨੇ ਮਿਲਕ ਐਂਡ ਬਿਊਟੀ ਦੇ ਨੇ, ਇਹਨਾਂ ਦੇ ਵਿੱਚੋਂ ਜੇਤੂ ਜਿਹੜੀ ਗਾਂ ਹੈ, ਉਹਨਾਂ ਨੂੰ HF deluxe motorcycle ਦੇ ਨਾਲ ਜਿਹੜਾ ਸਨਮਾਨ ਕੀਤਾ ਜਾਊਗਾ।
ਜੱਜਾਂ ਦੀ ਵੀ ਅੱਜ ਫਲਾਈਟ ਹੈ ਰਾਤ ਨੂੰ, ਵਾਰੀ ਵਾਰੀ ਘੜੀ ਦੇਖਦੇ ਨੇ, ਪਰ ਮੁਕਾਬਲਾ ਇੱਕ ਹੋਰ ਰਹਿੰਦਾ ਜੇ, ਪਰ ਇਹਨਾਂ ਦਾ ਲਾਸਟ ਮੁਕਾਬਲਾ HF ਦਾ। ਇਸ ਤੋਂ ਬਾਅਦ ਅਡਲਟ ਬੁੱਲ ਦਾ ਮੁਕਾਬਲਾ ਰਹਿ ਗਿਆ। 8 ਨੰਬਰ,
2723 ਜੀ, ਬਹੁਤ ਬਹੁਤ ਮੁਬਾਰਕਾਂ
8 ਨੰਬਰ ਤੇ ਜਿਹੜੀ ਗਾਂ ਆਈ ਹੈ, ਤੁਸੀਂ ਦੇਖ ਸਕਦੇ ਹੋ।
Really the udder cow. We like the front the udder, the rear udder. Really good feet on legs. Took a higher placing, we like a little bit more work.
ਇਹ ਜਿਹੜੀ ਗਾਂ ਦੋਸਤੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ 8ਵੇਂ ਨੰਬਰ ਤੇ ਆਈ ਹੈ।
ਬਹੁਤ ਹੀ ਚੰਗੀ ਗਾਂ। ਬਹੁਤ ਵਧੀਆ ਨੇ, ਆਰਡਰ ਬਹੁਤ ਵਧੀਆ।
PDFA ਹਰਿਆਣਾ ਪਹਿਲੀ ਵਾਰੀ ਜਿਹੜਾ ਮੇਲਾ ਹੋਇਆ ਸੀ, ਪਹਿਲੀ ਵਾਰੀ ਦੇ ਸ਼ਾਨਦਾਰ ਮੁਕਾਬਲੇ।
ਉੱਤੇ ਵਾਲੀ ਵਾਲਾ ਕੰਪੀਟ ਨਹੀਂ ਕਰਦਾ ਜੀ।
PDFA ਹਰਿਆਣਾ ਭੇਵਾ ਦੇ ਵਿੱਚ ਜਿਹੜਾ ਹੋ ਰਿਹਾ, 8ਵੇਂ ਨੰਬਰ ਤੇ ਗਾਂ ਜਿਹੜੀ ਇਹ ਆਈ ਹੈ, ਤੁਸੀਂ ਸਕਰੀਨ ਦੇਖ ਰਹੇ ਹੋ।
ਸਕਦੇ ਨੇ ਜਿਹੜੇ ਕਿ ਉਸ ਗਾਂ ਨੂੰ ਦੂਜੀਆਂ ਨਾਲੋਂ ਵੱਖਰਾ ਕਰਦੇ ਨੇ, ਤਾਂ ਸਾਨੂੰ ਆਪਣੇ ਡਿਸੀਜਨ ਬਣਾਉਣੇ ਪੈਂਦੇ ਨੇ।
ਸਹੀ ਬਣਾਓ ਯਾਰ।
ਹਾਂਜੀ, ਸਾਹਮਣੇ ਸਾਹਮਣੇ ਬਿਲਕੁਲ ਜੀ। ਹਾਂ, ਬਿਲਕੁਲ ਸਾਹਮਣੇ ਜੀ, ਰੈਡੀ।
HR 70D।
ਜੀ ਦੋਸਤੋ, ਇਹ ਤੋਂ ਬਾਅਦ ਸੱਤਵਾਂ ਨੰਬਰ,
ਹੈਗੀ ਹੈ ਜੀ 400।
ਸੱਤਵੇਂ ਨੰਬਰ ਤੇ ਜਿਹੜੀ ਗਾਂ ਆਈ ਹੈ,
470 ਜੀ।
471 ਟੋਕਨ ਨੰਬਰ,
470 ਨੰਬਰ ਜੀ।
470 ਨੰਬਰ।
470 ਨੰਬਰ।
ਆ ਜਿਹੜੀ ਗਾਂ ਹੈ ਸੱਤਵੇਂ ਨੰਬਰ ਤੇ ਆਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਨਾ ਤੂੜੀ ਵਾਲੀ ਪੰਡ ਜੱਡਾ ਲੇਵਾ।
ਬਹੁਤ ਹੀ ਮਿਹਨਤੀ ਵੀਰ ਨੇ, ਬਹੁਤ ਹੀ ਵਧੀਆ ਮਿਹਨਤ ਕਰਦਾ ਵਾ ਉਹਦੇ ਉੱਤੇ। Really impressed that cow. She's hard in the top, she had a really good run structure, she's wide in the run, but also she's smooth on her body. We like the feet and legs a lot, there's a good quality, but for today we like the udder a little bit higher.
ਸਹੀ ਕੋਈ ਦਿੱਕਤ ਨਹੀਂ, ਸਹੀ ਬਣੇਗਾ।
ਬਹੁਤ ਹੀ ਚੰਗੀ ਗਾਂ ਜੀ, ਜਿੰਦੇ ਤੇ ਬਹੁਤ ਬਹੁਤ ਹੈ ਵੀਰ ਜੀ, ਜਿਹੜੀ ਫਰੰਟ ਐਂਡ ਬਹੁਤ ਵਧੀਆ, ਸਾਈਜ਼ ਬਹੁਤ ਵਧੀਆ,
ਬਟ ਜੇ ਇਸ ਗਾਂ ਨੂੰ ਕੰਪੀਟ ਕਰਦਾ ਸੀ ਤਾਂ ਇਸ ਗਾਂ ਦਾ ਜਿਹੜਾ ਅੱਡ ਹੈਗਾ, ਉਹ ਥੋੜਾ ਹਾਈ ਹੋਣਾ ਚਾਹੀਦਾ ਸੀ ਤੇ ਫਰੰਟ ਐਂਡ ਤੇ ਅਟੈਚਮੈਂਟ ਆ, ਉਹ ਵੀ ਹੋਰ ਵਧੀਆ ਚਾਹੀਦੀ ਸੀ।
ਹਾਂਜੀ, ਬਾਏ ਜੀ।
ਸਾਡੇ ਚੀਫ ਗੈਸਟ ਸ਼੍ਰੀ ਡੀਡੀ ਸ਼ਰਮਾ ਜੀ, ਬ੍ਰਹਮਰੂਪ ਸ਼ਰਮਾ ਜੀ, ਸਤਿਕਾਰਯੋਗ
ਸੱਤਵੇਂ ਨੰਬਰ ਦੀ ਗਾਂ ਸੀ ਇਹ ਦੋਸਤੋ। ਹੁਣ ਛੇਵਾਂ ਨੰਬਰ, ਮੁਕਾਬਲਾ ਫਸਦਾ ਤੁਰਿਆ ਜਾ ਰਿਹਾ ਹੈ। ਛੇਵਾਂ ਨੰਬਰ, ਛੇਵੇਂ ਨੰਬਰ ਤੇ ਜਿਹੜੀ ਗਾਂ ਇਹ ਆਈ ਹੈ,
ਸ਼ਰਮਾ ਜੀ।
ਛੇਵੇਂ ਨੰਬਰ ਤੇ ਜਿਹੜੀ ਗਾਂ ਇਹ ਆਈ ਹੈ, ਤੁਸੀਂ ਦੇਖ ਸਕਦੇ ਹੋ।
ਦੁਬਾਰਾ ਫਿਰ ਇੱਕ ਵਾਰ ਤੋਂ ਸ਼੍ਰੀ ਡੀਡੀ ਸ਼ਰਮਾ ਜੀ ਦਾ PDFA team ਵੱਲੋਂ ਸਵਾਗਤ।
Really nice dairy cow. We like the dairy in this cow. She's open, she's long neck, she's hard on the top, good rump structure, she's hard on and also a very high quality udder with very skinny feeder legs.
breed wise ਤੇ ਮਿਲਕ ਵਾਈਜ਼ ਜਿਹੜਾ ਇਹ ਮੁਕਾਬਲਾ ਹੋ ਰਿਹਾ ਹੈ।
ਬਹੁਤ ਹੀ ਚੰਗੀ ਗਾਂ, ਪਰਫੈਕਟ ਕੰਡੀਸ਼ਨ ਹੈ ਜੀ। ਅੱਡਰ ਫੋਰ ਅੱਡਰ ਬਹੁਤ ਚੰਗਾ, ਫੀਡਰ ਬਹੁਤ ਵਧੀਆ ਨੇ ਜੀ। ਬਹੁਤ ਹੀ ਮੁਬਾਰਕਾਂ ਮੇਰੇ ਵੀਰ ਨੂੰ, ਚੱਠਾ ਡੇਅਰੀ ਫਾਰਮ ਗੁਰਸਲਾ ਬੜੂ ਤੋਂ।
ਚੱਠਾ ਡੈਰੀ ਫਾਰਮ ਵਾਲਿਆਂ ਦੀ ਗਾਂ ਜਿਹੜੀ।
ਮਾਰਵਾੜੀ ਘੋੜੇ ਲੈ ਕੇ ਰਿੰਗ ਚ ਆ ਜਾਓ ਜੀ, ਛੇਤੀ ਤੋਂ ਛੇਤੀ ਮਾਰਵਾੜੀ ਘੋੜੇ।
ਇਸ ਤੋਂ ਬਾਅਦ ਜੀ ਪੰਜਵੇਂ ਨੰਬਰ ਦਾ ਇੰਤਜ਼ਾਰ ਆਪਾਂ ਕਰਦੇ ਹਾਂ, ਕਿਹੜਾ ਟੋਕਨ ਨੰਬਰ ਬੋਲਿਆ ਜਾਂਦਾ ਹੈ। ਪੰਜ ਗਾਵਾਂ ਨੇ ਜਿਹੜੀਆਂ ਮਾਲਕਾਂ ਦੇ ਦਿਲ ਧੜਕ ਰਹੇ ਨੇ।
ਤੇ ਨੰਬਰ 5 ਤੇ ਸ਼ੋ ਨੰਬਰ 378 ਜੀ, 378।
ਇਹ ਸੋਚਦੇ ਨੇ ਪੰਜਵਾਂ ਨੰਬਰ ਸਾਡਾ ਤਾਂ ਹੋਵੇ ਨਾ। ਇਹ 7 8 ਆ ਗਾਂ,
ਬਹੁਤ ਹੀ ਵਧੀਆ ਗਾਵਾਂ, ਜਿਉਂ ਜਿਉਂ ਆਪਾਂ ਉੱਤੇ ਵੱਲ ਨੂੰ ਜਾਂਦੇ ਆ ਹੋਰ ਵੀ ਕਲਾਸ ਵਧੀਆ ਹੁੰਦੀ ਜਾਂਦੀ ਹੈ।
ਇਹਦਾ ਹੈਗਾ ਜੀ ਪੰਜਵਾਂ ਨੰਬਰ,
ਬਹੁਤ ਬਹੁਤ ਧੰਨਵਾਦ ਸ਼੍ਰੀ ਡੀਡੀ ਸ਼ਰਮਾ ਜੀ ਦਾ, ਜਿਨ੍ਹਾਂ ਨੇ ਸਾਡੇ ਘੋੜਿਆਂ ਵਾਲੇ ਵੀਰਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ।
Being ਬਹੁਤ ਹੀ
ਪੰਜਵਾਂ ਨੰਬਰ ਇਸ ਗਾਂ ਦਾ ਵੀਰੇ।
ਪਹਿਲਾਂ ਵੀ 2 ਤੋਂ 4 ਦੁੱਧ ਕੈਟਾਗਰੀ ਦੇ ਵਿੱਚ ਜਿਹੜੀ ਗਾਂ ਪਹਿਲੇ ਨੰਬਰ ਤੇ ਆਈ ਹੈ, ਉਹ ਵੀ ਮਿਲਿੰਦ ਖਾਨ ਡੇਅਰੀ ਫਾਰਮਰ ਦੀ ਹੈ। ਬਹੁਤ ਹੀ ਵਧੀਆ ਬਰੀਡ ਵਾਲੇ ਪਸ਼ੂ ਵੀਰ ਲੈ ਕੇ ਆਉਂਦਾ ਵੇ ਜੱਜ।
ਗਿੱਲ ਡੈਰੀ ਫਾਰਮ ਵਾਲਿਆਂ ਦੀ।
Also a very nice dairy cow. She's also open, hard on the top, a really good rump structure. We like the fine feeder legs, but for today we want her a little bit wider in the chest, but we like the front udder and the rear udder is very high and very wide.
ਮੁਕਾਬਲਾ ਜਿਹੜਾ ਹੋਰ Interesting ਹੋ ਰਿਹਾ। ਚਾਰ ਗਾਵਾਂ ਨੇ ਜਿਹੜੀਆਂ ਮੁਕਾਬਲੇ ਦੇ ਵਿੱਚ ਰਹਿ ਗਈਆਂ ਨੇ।
ਬਹੁਤ ਹੀ ਡੈਰੀ ਦਾ ਸਟਾਂਡ ਬਹੁਤ ਵਧੀਆ, ਟੌਪ ਬਹੁਤ ਹਾਰਡ ਹੈ, ਸਾਰੇ
ਜਿਹੜਾ ਇਹਨਾਂ ਦਾ ਪਿੱਛੋਂ ਰਿਜ਼ਲਟ ਕੱਢਣ ਦਾ ਜਿਹੜਾ ਤਰੀਕਾ, ਉਹ ਵੀ ਸਰਪ੍ਰਾਈਜ਼ ਹੁੰਦਾ, ਜਿਹੜਾ ਸ਼ਾਨਦਾਰ ਹੁੰਦਾ,
ਕੰਪੀਟ ਕਰਨਾ ਸੀ, ਆਪਣਾ ਫਰੰਟ ਅੱਡਰ ਵੀ
ਕਿਉਂਕਿ ਇਹ ਆਪਦੀ ਫੁਲਕਾਰੀ ਸਰਪ੍ਰਾਈਜ਼ ਵਾਂਗੂ ਪਾਉਂਦੇ ਨੇ। ਤੁਹਾਨੂੰ ਦਿਖਾਵਾਂਗੇ।
ਜੋਧਵੀਰ ਵੀਰ ਦਾ ਬਹੁਤ ਬਹੁਤ
ਹੁਣ ਚੌਥੀ ਗਾਂ ਦਾ ਆਪਾਂ ਇੰਤਜ਼ਾਰ ਕਰਦੇ ਹਾਂ।
ਕੀਮਤੀ ਟਾਈਮ ਕੱਢ ਕੇ ਸ਼ਰਮਾ ਜੀ ਸਾਡੇ
ਚਾਰ ਗਾਵਾਂ ਰਹਿ ਗਈਆਂ।
ਸ਼ੋ ਨੰਬਰ 306।
306, ਚੌਥੇ ਨੰਬਰ ਦੀ ਗਾਂ।
ਕਿਹੜੀ ਗਾਂ ਹੈ ਜੀ?
ਮਿਸਟਰ ਅਲਬਰਟ।
ਫਾਰਮ ਦਾ ਨਾਮ ਕੀ ਹੈ ਜੀ? ਇਹ ਵੀ ਮੇਰਾ ਵੀਰ ਅਮਰਿੰਦਰ ਸਿੰਘ ਜੀ ਚੀਮਾ, ਦਿਓਲ ਡੇਅਰੀ ਫਾਰਮ ਦੀ ਗਾਂ ਹੈ ਜੀ। ਬਹੁਤ ਹੀ ਵਧੀਆ ਪਸ਼ੂ ਨੇ, ਬਹੁਤ ਹੀ
ਇਹ ਚੌਥੇ ਨੰਬਰ ਦੀ ਗਾਂ ਦੋਸਤੋ ਤੁਸੀਂ ਦੇਖ ਰਹੇ ਹੋ।
Very impressive balanced cow, sorry, very impressive balanced cow. She's wide, she's high. A lot of rump on the spring of we like the rump structure and also
ਚੌਥੇ ਨੰਬਰ ਦੀ ਦੋਸਤੋ ਗਾਂ ਇਹ। ਇਸ ਤੋਂ ਬਾਅਦ ਮੁਕਾਬਲਾ ਹੋਰ ਵੀ ਇੰਟਰਸਟਿੰਗ ਹੈ, ਤੁਸੀਂ ਦੇਖੋਗੇ।
To get to the close to the top three, we want her in the ring a little bit higher and a little bit more barrier.
ਬਹੁਤ ਹੀ ਬੈਲੈਂਸ ਗਾਂ ਹੈ ਜੀ। ਫੀਟ ਐਂਡ ਲੈਗ ਬਹੁਤ ਵਧੀਆ ਨੇ, ਟੌਪ ਬਹੁਤ ਹਾਰਡ ਹੈ, ਬਹੁਤ ਵਧੀਆ ਹੈ। ਬਟ ਜਿਹੜੀਆਂ ਟੌਪ ਦੀਆਂ ਤਿੰਨ ਗਾਵਾਂ ਨੇ, ਇਹਨਾਂ ਨੂੰ ਥੋੜ੍ਹੀ ਜਗ੍ਹਾ ਬਣਾਉਣੀ ਸੀ। ਪੈਰ ਦਾ ਜਿਹੜਾ ਬੈਕ ਅਡਰ ਹੈ ਥੋੜਾ ਉੱਤੇ ਚਾਹੀਦਾ, ਹਾਈ ਚਾਹੀਦਾ ਸੀਗਾ ਤੇ ਡੈਰੀਨੈਸ ਥੋੜੀ ਹੋਰ ਵੱਧ ਚਾਹੀਦੀ ਸੀ।
ਜਿਹੜੀਆਂ ਗਾਵਾਂ ਪਹਿਲੇ ਨੰਬਰਾਂ ਤੇ ਆਉਂਦੀਆਂ ਨੇ ਬਾਈ, ਜਿਹੜੀ ਦੀ ਰੀੜ੍ਹ ਦੀ ਹੱਡੀ ਆ ਜਮਾਂ ਸਟ੍ਰੇਟ, ਇਹ ਕਹਿੰਦੇ ਨੇ ਬਿਲਕੁਲ ਜਿਹੜੀ ਰੀੜ੍ਹ ਦੀ ਹੱਡੀ ਆ ਗਾਵਾਂ ਦੀ ਸਟ੍ਰੇਟ ਹੋਣੀ ਚਾਹੀਦੀ ਆ, ਸਿੱਧੀ ਪੂੰਛ ਤੋਂ ਲੈ ਕੇ ਗਰਦਨ ਤੱਕ। ਜਿਹੜੀ ਮਾੜੀ ਮੋਟੀ ਕਮੀ ਉਹ ਗਾਂ ਦੇ ਵਿੱਚ ਉਹਨਾਂ ਨੇ ਦੱਸਿਆ ਥੋੜੀ ਜਿਹੀ, ਜਿਵੇਂ ਆਪਾਂ ਕਹਿੰਦੇ ਆ ਮੂਹਰਲੀਆਂ ਲੱਤਾਂ ਤੋਂ ਬਾਅਦ ਉੱਥੋਂ ਉੱਭਰੀ ਹੋਈ ਸੀ, ਪਰ ਇਹ ਸਟ੍ਰੇਟ ਨੇ। ਇਹਨਾਂ ਦੇ ਵਿੱਚੋਂ ਦੇਖਦੇ ਹਾਂ, ਤਿੰਨ ਗਾਵਾਂ ਰਹਿ ਗਈਆਂ ਮੁਕਾਬਲੇ ਦੇ ਵਿੱਚ, ਕਿਹੜੀ ਬਾਜੀ ਮਾਰਦੀ ਹੈ। HF deluxe ਮੋਟਰਸਾਈਕਲ ਜੇਤੂ ਗਾਂ ਹੋਊਗੀ।
ਤੇ ਹੁਣ ਸਾਡੇ ਕੋਲ ਤਿੰਨ ਗਾਵਾਂ ਬਚੀਆਂ ਨੇ ਜੀ।
HF deluxe ਦੀ ਜੇਤੂ ਗਾਂ ਦੇਖਦੇ ਹਾਂ ਕਿਹੜੀ ਬਣਦੀ ਹੈ।
ਥੋੜਾ ਸਪੇਸ ਕਲੀਅਰ ਕਰੋ ਜੀ। ਮੇਰਾ ਵੀਰ, ਤਿੰਨੇ ਗਾਵਾਂ ਨੂੰ ਇੱਥੇ ਲੈ ਕੇ ਆਓ ਜੀ, ਇਸ ਪਾਸੇ ਲਿਆਓ।
ਹੁਣ ਸਰਪ੍ਰਾਈਜ਼ ਇਹ ਜਿਹੜੇ ਨੇ
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਥੋੜਾ ਸਪੇਸ ਛੱਡੋ, ਥੋੜਾ ਕਲੀਅਰ ਛੱਡੋ
ਸਰਪ੍ਰਾਈਜ਼ ਦੇਣਗੇ ਗੋਰੇ। ਦੇਖਦੇ ਹਾਂ ਕਿਹੜੀ ਤੇ ਫੁਲਕਾਰੀ ਪਾਉਂਦੇ ਨੇ। ਪਹਿਲਾਂ ਇਹ 3 ਨੰਬਰ ਤੇ ਪਾਉਣਗੇ, ਉਸ ਤੋਂ ਬਾਅਦ ਪਾਉਣਗੇ ਜੀ
ਤੇ ਵਧੀਆ ਤਰੀਕੇ ਨਾਲ ਡਿਸਪਲੇ ਹੋ ਸਕੇ।
ਫਸਟ ਤੇ, ਫਿਰ ਸੈਕੰਡ ਤੇ ਪਾਉਂਦੇ ਨੇ।
ਤੇ ਲਿਆਓ ਜੀ।
ਫਸਟ ਨੂੰ ਇਹ ਕਾਫੀ ਇੰਪ੍ਰੈਸਿਵ ਤਰੀਕੇ ਨਾਲ ਆ ਜਿਹੜਾ ਜੱਜ ਕਰਦੇ ਨੇ।
570 ਘੋੜੀ ਅੱਗੇ ਲੈ ਕੇ ਆਓ ਜੀ।
ਦੇਖੋ ਕਿਹੜੀ ਤੇ ਪੈਂਦੀ ਹੈ ਫੁਲਕਾਰੀ।
Okay. ਥੋੜਾ ਜੱਜਸ ਨੂੰ ਮੂਵ ਕਰਨ ਵਾਸਤੇ ਸਟੇਜ ਛੱਡੋ ਜੀ। ਇਹ ਫਾਈਨਲ ਡਿਕਲੇਰੇਸ਼ਨ ਹੈ।
At the number 3.
ਤੀਜੇ ਨੰਬਰ ਵਾਸਤੇ
Here are the really three best cows of the show today. So we are really, really happy.
517 number ਘੋੜੀ ਲੈ ਕੇ ਆਓ ਜੀ, 517 number.
Number 3. So please help us with some applause.
517 number ਘੋੜੀ ਅੱਗੇ ਲੈ ਕੇ ਆਓ ਜੀ। ਲਾਡੀ ਜੀ, ਥੋੜਾ ਜਿਹਾ 15 ਮਿੰਟ ਦਾ ਗੈਪ ਦਿਓ, 15 ਮਿੰਟ ਪਲੀਜ਼।
ਇੱਕ ਵਾਰ ਜ਼ੋਰਦਾਰ ਤਾੜੀਆਂ ਤਿੰਨ ਗਾਵਾਂ ਵਾਸਤੇ ਜੀ, ਜ਼ੋਰਦਾਰ।
ਸਰਪ੍ਰਾਈਜ਼ ਜਿਹੜਾ ਇਹ ਹੋਣ ਵਾਲਾ ਹੈ, ਤੁਸੀਂ ਦੇਖੋਗੇ ਤਿੰਨ ਗਾਵਾਂ ਦੇ ਵਿੱਚੋਂ ਕਿਹੜੀ ਤੇ ਥਰਡ ਵਾਲਾ ਪਾਉਂਦੇ ਨੇ।
ਇੱਥੇ ਹਰ ਇੱਕ ਇਹ ਚਾਹੁੰਦਾ ਕਿ ਤੀਜਾ ਨੰਬਰ ਨਾ ਆਵੇ, ਉੱਤੇ ਵਾਲਾ ਹੀ ਆਵੇ, ਪਰ ਵੇਖੋ ਉਹ ਤੀਜਾ ਨੰਬਰ ਆਉਂਦਾ ਕਿਹਦਾ।
ਹਾਂ ਜੀ, ਤੀਜੇ ਨੰਬਰ ਤੇ ਗਾਂ ਜਿਹੜੀ ਆਈ ਹੈ, ਤੀਜੇ ਨੰਬਰ ਤੇ ਇਹ ਗਾਂ ਜਿਹੜੀ ਆਈ ਹੈ, ਤੁਸੀਂ ਦੇਖ ਸਕਦੇ ਹੋ। ਤੀਜੇ ਨੰਬਰ ਤੇ ਆ ਵੀਰ ਹੋਣੀ ਹੈ।
Really impressive body on
ਤੀਜੇ ਨੰਬਰ ਦੀ ਗਾਂ ਹੈ ਦੋਸਤੋ ਇਹ। ਹੁਣ ਜਿਹੜਾ ਫਸਟ ਵਾਲਾ ਮੁਕਾਬਲਾ
And we love the string of whipping this cow.
Bus.
If you go looking back at the cow, the rear udder is so high, so wide. But for today, our real fetal legs can compete with another two impressive cows. So congratulations.
ਬਹੁਤ ਹੀ ਵੱਡੇ ਸਾਈਜ਼ ਦੀ ਗਾਂ ਸੀ, ਬਹੁਤ ਹੀ ਸੋਹਣੀ ਗਾਂ।
ਹੁਣ ਰਹਿ ਗਿਆ ਜੀ ਫਸਟ ਤੇ ਸੈਕੰਡ ਦਾ।
ਬੈਕ ਤੋਂ ਦੇਖੀਏ ਤਾਂ ਇਹਦਾ ਬੈਕ ਅੰਦਰੋਂ ਬਹੁਤ ਉੱਤੇ ਹਾਈ ਹੈ, ਪਰ ਜਿਹੜੀਆਂ ਦੂਸਰੀਆਂ ਗਾਵਾਂ ਨੇ ਉਹਨਾਂ ਦੇ ਨਾਲ ਜੇ ਦੇਖਿਆ ਜਾਵੇ ਕਮਜ਼ੋਰੀਆਂ ਨੇ।
ਮਸਲਾ ਰਹਿ ਗਿਆ ਦੋਸਤੋ ਆਹ ਦੋ ਗਾਵਾਂ ਦਾ। ਦੋ ਗਾਵਾਂ ਦੇ ਵਿੱਚ ਜਿਹੜੀ ਫਸਟ ਤੇ ਸੈਕੰਡ ਕੱਢਣੀ ਹੈ। ਦੇਖਦੇ ਹਾਂ ਹੁਣ ਕਿਹੜੀ ਤੇ ਫਸਟ ਵਾਲੀ ਫੁਲਕਾਰੀ ਪੈਂਦੀ ਹੈ। ਭਾਈ ਇਸਨੇ ਪੜੇਗੀ। ਠੀਕ ਹੈ ਜੀ, ਦੇਖਦੇ ਹਾਂ ਜਿਹੜਾ ਬਹੁਤ ਹੀ ਇੰਟਰਸਟਿੰਗ ਜਿਹੜਾ ਮੈਚ ਹੈ ਹੁਣ ਹੋਣ ਵਾਲਾ ਹੈ ਆਹ ਦੋ ਗਾਵਾਂ ਦੇ ਵਿੱਚੋਂ।
ਹਰ ਇੱਕ ਚਾਹੁੰਦਾ ਜੀ ਪਹਿਲੇ ਨੰਬਰ ਦੀ ਲਾਲ
ਪਹਿਲੇ ਨੰਬਰ ਦੀ ਜਿਹੜੀ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ, ਕਿਹੜੀ ਤੇ ਪੈਂਦੀ ਹੈ।
ਪਹਿਲੇ ਨੰਬਰ ਤੇ ਜਿਹੜੀ ਗਾਂ ਆਈ ਆ ਬਾਈ ਉਹਨਾਂ ਦੀ, ਬਹੁਤ ਹੀ ਸ਼ਾਨਦਾਰ ਮੁਕਾਬਲਾ। ਪਹਿਲੇ ਨੰਬਰ ਤੇ ਗਾਂ ਆਈ ਹੈ। ਆਹ ਜਿਹੜੀ ਗਾਂ ਹੈ ਦੂਜੇ ਨੰਬਰ ਤੇ ਆਈ ਹੈ। ਆਹ ਦੂਜੇ ਨੰਬਰ ਦੀ ਗਾਂ ਦੋਸਤੋ। ਸੋ ਇਹਦੇ ਨਾਲ ਹੀ ਉਹ ਪਹਿਲੇ ਤੇ ਆਈ ਹੈ ਜਾਂ ਦੂਜੇ ਤੇ ਜੀ? ਆਹ ਪਹਿਲੇ ਨੰਬਰ ਦੀ ਗਾਂ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ। ਆਹ ਦੂਜੇ ਨੰਬਰ ਦੀ।
First they get these two cows to the top of this class. For me, it was the first time here in India. I'm really impressive of the level of the cows. But here in the second one, she is so wide, she is so high in the front that really good feet and legs, and she's so wide in the chest. We love the spring of whip and also a really nice udder.
ਬਹੁਤ ਹੀ ਵਧੀਆ ਗਾਂ, ਰੱਬ ਦੀ ਬਹੁਤ ਵਧੀਆ।